first Punjab ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਪਰ ਅੱਜ ਦੀ ਖਬਰ ਬਹੁਤ ਹੀ ਦੁਖਦਾਈ ਖਬਰ ਹੈ, ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸਾਡਾ ਪੱਤਰਕਾਰ ਸਾਥੀ ਹਰਜੀਤ ਗਰੇਵਾਲ ਪੰਜਾਬੀ ਲੋਕ ਚੈਨਲ ਦਾ ਪੱਤਰਕਾਰ ਹੈ। ਇਹ ਮਨਹੂਸ ਟਰੱਕ ਨੇ ਸਵੇਰੇ ਉਹਨੂੰ ਟੱਕਰ ਮਾਰੀ, ਆਪਣੇ ਟਾਇਰ ਥੱਲੇ ਦਿੱਤਾ ਔਰ ਇਸ ਮਨਹੂਸ ਟਰੱਕ ਦੀ ਵਜ੍ਹਾ ਦੇ ਕਾਰਨ ਸਾਡੇ ਸਾਥੀ ਪੱਤਰਕਾਰ ਹਰਜੀਤ ਗਰੇਵਾਲ ਦੀ ਜਿਹੜੀ ਆ ਉਹ ਮੌਤ ਹੋ ਜਾਂਦੀ ਹੈ। ਸੋ ਤਮਾਮ ਜਿਹੜਾ ਮੀਡੀਆ ਉਹ ਪਹੁੰਚਦਾ ਹੈ। ਤੁਹਾਨੂੰ ਮੈਂ ਟਰੱਕ ਦੀ ਤਸਵੀਰ ਦਿਖਾਣਾ। ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਵਿੱਚ ਬਾਹਰਲੀ ਸਟੇਟਾਂ ਦੇ ਨੰਬਰ ਦੇ ਟਰੱਕ ਕਿਵੇਂ ਚੱਲਦੇ ਨੇ, ਵੱਡਾ ਸਵਾਲ ਇਹ ਪ੍ਰਸ਼ਾਸਨ ਦੇ ਉੱਤੇ। ਹੁਣ ਮੈਂ ਤੁਹਾਨੂੰ ਇੱਕ ਹੋਰ ਬਹੁਤ ਵੱਡੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ ਕਿ ਮੈਂ ਇਹ ਗੱਲ ਕਿਉਂ ਕਹੀ ਕਿ ਪੰਜਾਬ ਦੇ ਵਿੱਚ 2 ਨੰਬਰ ਦੇ ਟਰੱਕ ਕਿਵੇਂ ਚੱਲਦੇ ਨੇ। ਪਹਿਲੀ ਗੱਲ ਦੇਖੋ ਜੀ, ਚੱਲਦੀ ਵੀਡੀਓ ਦੇ ਵਿੱਚ ਲਾਈਵ ਨੰਬਰ ਦੇਖੋ, ਨੰਬਰ ਹੈ ਜੀ RJ 07 GA 8847। ਅੱਗੇ ਨੰਬਰ ਲੱਗਾ ਜੀ GA 8847। ਹੁਣ ਮੈਂ ਤੁਹਾਨੂੰ ਵੀਡੀਓ ਚੱਲਦੀ ਚੱਲਦੀ ਦੇ ਨਾਲ ਇਸ ਟਰੱਕ ਦੀ ਕਾਲੀ ਕਰਤੂਤਾਂ ਜਿਹੜੀਆਂ ਉਹ ਮੈਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਪਹਿਲਾਂ ਤੇ ਟਰੱਕ ਦਿਖਾਊਂਗਾ ਕਿ ਇਹ 10 ਚੱਕੀ ਜਿਹੜੀ ਗੱਡੀ ਹੈ, ਇਸ ਨੇ ਪਹਿਲਾਂ ਤੇ ਅਗਲੇ ਟਾਇਰ ਦੇ ਹੇਠਾਂ ਬੰਦੇ ਨੂੰ ਦਿੱਤਾ, ਸਾਡੇ ਮਿੱਤਰ ਸਾਥੀ ਨੂੰ, ਤੇ ਉਸ ਤੋਂ ਬਾਅਦ ਬ੍ਰੇਕ ਨਾ ਲੱਗਣ ਦੇ ਕਾਰਨ ਪਿਛਲੇ ਟਾਇਰਾਂ ਥੱਲੇ ਜਿਹੜੀ ਆ ਕੇ ਉਹਦੀ ਜਿਹੜੀ ਆ ਮੌਤ ਹੋ ਜਾਂਦੀ ਹੈ। ਔਰ ਪਿਛਲੀ ਸਾਈਡ ਤੇ ਆ ਕੇ ਦੇਖੋ, ਇਹ ਤੁਹਾਨੂੰ ਇੱਕ ਚੀਜ਼ ਹੋਰ ਦੱਸਦੇ ਆ ਕਿ ਟਰੱਕ ਦਾ ਪਿੱਛੇ ਜਿਹੜਾ ਵਾ ਨੰਬਰ ਤੇ ਕਿਤੇ ਲੱਗਾ ਨਹੀਂ ਹੈ, ਛੋਟਾ ਜਿਹਾ ਨੰਬਰ ਲੱਗਾ ਜੀ 3265। ਅੱਗੇ ਟਰੱਕ ਦਾ ਨੰਬਰ ਹੋਰ ਹੈ, ਪਿੱਛੇ ਟਰੱਕ ਦਾ ਨੰਬਰ ਹੋਰ ਹੈ। ਇਸ ਤਰੀਕੇ ਦੇ ਜਿਹੜੇ ਆ ਟਰਾਂਸਪੋਰਟ ਵਿਭਾਗ ਨੂੰ ਬੇਨਤੀ ਹੈ ਕਿ ਇਸ ਤਰੀਕੇ ਦੇ ਜਿਹੜੇ ਆ ਟਰੱਕ ਪੰਜਾਬ ਦੇ ਵਿੱਚ ਰਾਜਸਥਾਨ ਨੰਬਰ ਤੇ ਜਿਹੜੇ ਚੱਲਦੇ ਆ ਜਾਂ ਹੋਰ ਸਟੇਟਾਂ ਦੇ ਜਿਹੜੇ ਨੰਬਰ ਚੱਲਦੇ ਨੇ, ਉਹਨਾਂ ਦੇ ਉੱਤੇ ਕੜੀ ਕਾਰਵਾਈ ਕੀਤੀ ਜਾਵੇ, ਕੜੀ ਨਿਗਰਾਨੀ ਰੱਖੀ ਜਾਵੇ, ਤਾਂ ਕਿ ਜੋ ਕਿ ਅਜਿਹੇ ਜਿਹੜੇ 2 ਨੰਬਰ ਦੇ ਟਰੱਕ ਚੱਲਦੇ ਨੇ, ਜਿਹਦੇ ਅੱਗੇ ਨੰਬਰ ਹੋਰ ਹੈ, ਪਿੱਛੇ ਹੋਰ ਹੈ ਕਾਗਜ਼। ਚਲੋ, ਵੱਡੀ ਗੱਲ ਇਹ ਹੈ ਕਿ ਇਹ ਟਰੱਕ ਮੌਕੇ ਤੇ ਫੜਿਆ ਗਿਆ, ਪੁਲਿਸ ਵੱਲੋਂ ਰੋਕਿਆ ਗਿਆ ਜਾਂ ਇਸ ਟਰੱਕ ਨੂੰ ਰੋਕ ਕੇ ਇਹਦੇ ਜਿਹੜੇ ਡਰਾਈਵਰ ਆ ਉਹ ਹਿਰਾਸਤ 'ਚ ਲਏ ਗਏ ਆ। ਪਰ ਮੈਂ ਚੱਲਦੀ ਵੀਡੀਓ ਦੌਰਾਨ ਮੈਂ ਇੱਕ ਚੀਜ਼ ਤੁਹਾਡੇ ਨਾਲ ਫਿਰ ਸਾਂਝੀ ਕਰਨ ਦੀ ਕੋਸ਼ਿਸ਼ ਕਰਦਾ। ਇਹ ਟਰੱਕ ਨੂੰ ਫਿਲਹਾਲ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਹੈ। ਪਿੱਛੇ ਨੰਬਰ ਹੈ 3265, ਇਸ ਟਰੱਕ ਦਾ ਨੰਬਰ ਹੈ 3265। ਹੁਣ ਅਗਲੀ ਸਾਈਡ ਤੇ ਤੁਹਾਨੂੰ ਇੱਕ ਵਾਰ ਫਿਰ ਚੱਲ ਕੇ ਦਰਸ਼ਕੋ ਦਿਖਾਣੇ ਆ ਕਿ 2 ਨੰਬਰ ਦਾ ਸ਼ਬਦ ਮੈਂ ਕਿਉਂ ਇਸਤੇਮਾਲ ਕੀਤਾ, ਕਿਉਂਕਿ 2 ਨੰਬਰ ਦਾ ਸ਼ਬਦ, 3265 ਪਿੱਛੇ ਨੰਬਰ ਸੀ, 2 ਨੰਬਰ ਦਾ ਸ਼ਬਦ ਮੈਂ ਤਦ ਲਿਆ ਕਿਉਂਕਿ ਟਰੱਕ ਨੂੰ ਪੁਲਿਸ ਨੇ ਆਪਣੀ ਹਿਰਾਸਤ ਵਿੱਚ ਲਿਆ ਹੈ। ਅੱਗੇ PCR ਦੀ ਗੱਡੀ ਲੱਗੀ ਹੈ ਔਰ ਅੱਗੇ ਨੰਬਰ ਹੈ 8847, ਪਿੱਛੇ 3265 ਹੈ, ਅੱਗੇ ਨੰਬਰ ਲੱਗਾ ਹੈ 8847, ਯਾਨੀ ਕਿ ਦੋ ਦੋ ਨੰਬਰ ਦੇ ਇੱਕ ਟਰੱਕ ਚੱਲਦੇ ਨੇ ਪੁਲਿਸ ਨੂੰ ਚਕਮਾ ਦੇਣ ਲਈ। ਪਰ ਵੱਡੀ ਗੱਲ ਹੈ, ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਇਹ ਸਵਾਲ ਉੱਠਦਾ ਹੈ ਕਿ ਮੋਟਰਸਾਈਕਲ ਨੂੰ ਤੇ ਆਪਾਂ 1 ਮਿੰਟ ਤੋਂ ਪਹਿਲਾਂ ਚੌਂਕ 'ਚ ਡੱਕ ਲੈਂਦੇ ਆ, ਐਡੇ ਵੱਡੇ ਹੈਵੀ ਵਹੀਕਲ ਦੋ ਦੋ ਨੰਬਰਾਂ ਦੇ ਲੱਗੇ, ਅੱਗੇ ਕੋਈ ਨੰਬਰ ਹੈ, ਪਿੱਛੇ ਕੋਈ ਨੰਬਰ, ਪਿੱਛੇ ਸਿਕਿਉਰਿਟੀ ਨੰਬਰ ਵੀ ਨਹੀਂ ਲੱਗਾ, ਫਿਰ ਵੀ ਉਹ ਸ਼ਹਿਰ ਦੇ ਵਿੱਚ ਜਿਹੜਾ ਵਾ ਐਂਟਰੀ ਕਰਦੇ ਨੇ। ਐਂਟਰੀ ਕਿਵੇਂ ਕਰਦੇ ਨੇ? ਰਾਜਸਥਾਨ ਨੰਬਰ ਜਾਂ ਦੂਜੀਆਂ ਸਟੇਟਾਂ ਦੇ ਨੰਬਰ ਐਂਟਰੀ ਕਰਦੇ ਨੇ। ਬਹੁਤ ਵੱਡੇ ਲੈਵਲ ਦੀ ਜਿਹੜੀ ਆ ਧਾਂਦਲੀ ਦਾ ਜਿਹੜਾ ਕਿਤੇ ਨਾ ਕਿਤੇ ਉਹ ਵੀ ਪਰਦਾਫਾਸ਼ ਜ਼ਰੂਰ ਹੋਏਗਾ ਅਗਰ ਇਸ ਦੀ ਨਿਸ਼ਪੱਖ ਜਾਂਚ ਹੋਏਗੀ। ਕਿਉਂ? ਕਿਉਂਕਿ ਪੁਲਿਸ ਦੇ ਉੱਤੇ ਵੀ ਇਹ ਸਵਾਲ ਉੱਠਦੇ ਨੇ ਕਿ ਇਸ ਤਰੀਕੇ ਦੀਆਂ ਗੱਡੀਆਂ ਸ਼ਹਿਰ ਦੇ ਵਿੱਚ ਦਿਨ ਦਿਹਾੜੇ ਘੁੰਮਦੀਆਂ ਨੇ, ਵੱਡੇ ਵਹੀਕਲ, ਉਹ ਟਰਾਂਸਪੋਰਟੇਸ਼ਨ ਦੇ ਉੱਤੇ। ਅਗਰ ਚਲੋ ਹੁਣ ਤਾਂ ਟਰੱਕ ਪੁਲਿਸ ਨੇ ਆਪਣੀ ਹਿਫਾਜ਼ਤ ਲਿਆ, ਮੈਂ ਤੁਹਾਨੂੰ ਇੱਕ ਵਾਰੀ ਪੁਲਿਸ ਵੈਨ ਵੀ ਦਿਖਾਉਣ ਦੀ ਕੋਸ਼ਿਸ਼ ਕਰਦਾ ਵਾਂ। ਪੀਸੀਆਰ ਵੈਨ ਇਹ ਵੀ ਅੱਗੇ ਲੱਗੀ ਹੋਈ ਹੈ। ਇਹ ਉਹੀ ਪੀਸੀਆਰ ਵੈਨ ਜਿਹੜੀ ਟਰੱਕ ਨੂੰ ਲੈ ਕੇ ਖਿਲਾਰ ਕੇ ਰੱਖਿਆ ਹੋਇਆ ਹੈ ਕਿ ਟਰੱਕ ਕੋਈ ਹੋਰ ਕੋਈ ਬੰਦਾ ਨਾ ਲੈ ਕੇ, ਇਹਨੂੰ ਲੈ ਕੇ ਟਰੱਕ ਨੂੰ ਫਰਾਰ ਹੋ ਜਾਵੇ। ਪਰ ਦੋ ਦੋ ਨੰਬਰ ਲੱਗੇ ਟਰੱਕ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਚੱਲ ਰਹੇ ਨੇ ਔਰ ਇਹੀ ਟਰੱਕ ਨੇ ਹਰਜੀਤ ਗਰੇਵਾਲ, ਪੰਜਾਬੀ ਲੋਕ ਚੈਨਲ ਦੇ ਪੱਤਰਕਾਰ ਦੀ ਜਿਹੜੀ ਆ ਉਹ ਜਾਨ ਲਈ ਹੈ ਔਰ ਉਸ ਦੀ ਜਿਹੜੀ ਡੈੱਡ ਬੋਡੀ ਹੈ ਅੰਮ੍ਰਿਤਸਰ ਦੇ ਬਟਾਲਾ ਰੋਡ, ਇਹ ਗੁਮਟਾਲਾ ਬਾਈਪਾਸ ਰੋਡ ਦੇ ਉੱਪਰ, ਏਅਰਪੋਰਟ ਰੋਡ ਦੇ ਉੱਪਰ ਹਸਪੀਟਲ ਹੈ ਵਿਰਦੀ ਹਸਪੀਟਲ, ਉਹਦੇ ਵਿੱਚ ਉਹਦੀ ਡੈੱਡ ਬੋਡੀ ਜਿਹੜੀ ਆ ਉਹ ਪਈ ਹੈ। ਹਾਲਾਂਕਿ ਪੁਲਿਸ ਮੌਕੇ ਤੇ ਪਹੁੰਚੀ ਹੈ, ਛਾਣਬੀਨ ਕਰ ਰਹੀ ਹੈ, ਟਰੱਕ ਦੇ ਮਾਲਕ ਤੱਕ ਪਹੁੰਚਿਆ ਜਾ ਰਿਹਾ ਹੈ। ਪਰ ਵੱਡਾ ਸਵਾਲ ਇਹ ਆ ਕਿ ਐਡੀ ਵੱਡੀ ਪ੍ਰਸ਼ਾਸਨ ਵੱਲੋਂ ਵੀ ਜਿਹੜੀ ਆ ਅਣਗਹਿਲੀ ਜਿਹੜੀ ਉਹ ਕਿਉਂ ਕੀਤੀ ਗਈ ਕਿ ਸਵੇਰ ਤੋਂ ਹੀ ਚੱਲਦੇ ਜਿਹੜੇ ਆ ਇਹੋ ਜਿਹੇ ਟਰੱਕ, ਉਹਨਾਂ ਤੇ ਕੜੀ ਕਾਰਵਾਈ ਜਾਂ ਕੜੀ ਨਿਗਰਾਨੀ ਕਿਉਂ ਨਹੀਂ ਰੱਖੀ ਗਈ? ਟੂ ਵੀਲਰ ਨੂੰ ਤਾਂ 1 ਮਿੰਟ ਤੋਂ ਪਹਿਲਾਂ ਫੜ ਕੇ ਉਹਦਾ ਚਲਾਨ ਕਰ ਦਿੰਦੇ ਨੇ, ਤੇ ਪਰ ਦੋ ਦੋ ਨੰਬਰਾਂ ਦੇ ਜਿਹੜੇ ਟਰੱਕ, ਹੈਵੀ ਵਹੀਕਲ ਟਰੱਕ ਹੈ, ਸ਼ਹਿਰ ਦੇ ਵਿੱਚ ਬੇਫਿਕਰ ਘੁੰਮਦੇ ਨੇ, ਐਂਟਰੀ ਦਿੰਦੇ ਨੇ, ਪਾਸ ਦਿੰਦੇ ਨੇ, ਕੀ ਦਿੰਦੇ ਨੇ, ਇਹਦੇ ਬਾਰੇ ਅਸੀਂ ਖੁਲਾਸਾ ਨਹੀਂ ਕਰਦੇ। ਪਰ ਕਿਤੇ ਨਾ ਕਿਤੇ ਇਹ ਸਵਾਲਾਂ ਦੇ ਵਿੱਚ ਘੇਰੇ ਵਿੱਚ ਟ੍ਰੈਫਿਕ ਪੁਲਿਸ ਵੀ ਆ ਕਿ ਉਹ ਇਹਨਾਂ ਟਰੱਕਾਂ ਨੂੰ ਕਿਉਂ ਨਹੀਂ ਦੇਖਭਾਲ ਕਰਦੀ, ਕਿਉਂਕਿ ਇਹ ਟਰੱਕ ਇਸ ਟਾਈਮ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਰੋਡ ਜਿਹੜਾ ਕਹਿ ਸਕਦੇ ਆ, ਏਅਰਪੋਰਟ ਰੋਡ ਦੇ ਉੱਪਰ ਮੌਜੂਦ ਹੈ। ਇੱਥੋਂ 5 ਕਿਲੋਮੀਟਰ ਦੂਰੀ ਤੇ ਏਅਰਪੋਰਟ ਹੈ, ਪਿੱਛੇ ਗੁਮਟਾਲਾ ਬਾਈਪਾਸ ਚੌਂਕੀ ਹੈ ਔਰ ਉਹਨਾਂ ਸਾਰੇ ਰਸਤਿਆਂ ਵਿੱਚੋਂ ਨਿਕਲ ਕੇ ਸ਼ਹਿਰੋਂ ਸ਼ਹਿਰ ਦੇ ਸੈਂਟਰ ਲਾਈਨ, ਅੰਮ੍ਰਿਤਸਰ ਦੇ ਸੈਂਟਰ ਲਾਈਨ ਦੇ ਵਿੱਚੋਂ ਜਿਹੜਾ ਨਿਕਲ ਕੇ ਇਹ ਟਰੱਕ ਇੱਥੇ ਪੁਲਿਸ ਨੇ ਆਪਣੇ ਹਿਰਾਸਤ 'ਚ ਲਿਆ ਹੈ। ਸੋ ਦੋਸਤੋ, ਆਪਣੇ ਵਿਚਾਰ ਸਾਂਝੇ ਕਰਨਾ ਔਰ ਸਾਡਾ first punjab ਚੈਨਲ ਬਹੁਤ ਦੁੱਖ ਹਿਰਦੇ ਨਾਲ ਇਹ ਗੱਲ ਸਾਂਝੀ ਕਰ ਰਿਹਾ ਵਾ ਕਿ ਹਰਜੀਤ ਗਰੇਵਾਲ ਦੀ ਜਿਹੜੀ ਆ ਇਸ ਟਰੱਕ ਹੇਠਾਂ ਥੱਲੇ ਆ ਕੇ ਮੌਤ ਹੋ ਗਈ ਹੈ। ਅਸੀਂ ਦੁੱਖ ਪ੍ਰਗਟ ਕਰਦੇ ਹਾਂ, ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ। ਧੰਨਵਾਦ।